ਆਪਣੇ ਬਹੁਤ ਵੱਡਾ ਹਾਦਸਾ ਹੋ ਗਿਆ ਹੈ ਜਿਹੜਾ ਨੂਰਮਹਿਲ ਰੋਡ ਦੇ ਉੱਤੇ, ਜਦੋਂ ਆਪਾਂ ਨੈਸ਼ਨਲ ਹਾਈਵੇ ਤੋਂ ਰਾਮਗੜ੍ਹ ਬਾਈਪਾਸ ਤੋਂ ਫਿਲੌਰ ਵੱਲ ਨੂੰ ਆਉਂਦੇ ਆ, ਇੱਕ ਬਹੁਤ ਵੱਡਾ ਹਾਦਸਾ ਹੋ ਗਿਆ ਜਿਹਦੇ ਵਿੱਚ ਇਹ ਡਰਾਈਵਰ ਫਸਿਆ ਹੋਇਆ ਸੀ, ਜਿਸ ਨੂੰ ਬਾਹਰ ਕੱਢਿਆ ਗਿਆ ਲੋਕਾਂ ਦੀ ਮਦਦ ਨਾਲ। ਇੱਕ ਹੈਲਪਰ ਆ ਜੀ ਇਹ ਬੰਦਾ, 100 ਡਰਾਈਵਰ ਇਹ ਬੰਦਾ ਆਪਣੇ ਨਾਲ ਖੜੇ ਨੇ, ਡਰਾਈਵਰ ਨੇ। 112 ਦੀ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਆ, ਤੁਸੀਂ ਦੇਖ ਸਕਦੇ ਹੋ। 112 ਦੇ ਜਸਵਿੰਦਰ ਸਿੰਘ ਜਿਹੜੇ ਇੰਚਾਰਜ ਨੇ, ਉਹਨਾਂ ਦੀ ਪੂਰੀ ਟੀਮ ਨੇ ਬੜੀ ਜੱਦੋ ਜਹਿਦ ਨਾਲ ਇਸ ਵਿਅਕਤੀ ਨੂੰ, ਜਿਹੜਾ ਹੈਲਪਰ ਆ ਗੱਡੀ ਦਾ, ਉਸ ਨੂੰ ਬਾਹਰ ਕੱਢਿਆ ਸੀ ਤੇ ਹੁਣ ਇਸ ਨੂੰ ਫਸਟ ਏਡ ਵਾਸਤੇ ਸਿਵਲ ਹਸਪਤਾਲ ਫਿਲੌਰ ਵਿਖੇ ਇਹ ਐਡਮਿਟ ਕਰਾਉਣ ਜਾ ਰਹੇ ਨੇ। ਆ ਦੇਖੋ ਤੁਹਾਡੇ ਸਾਹਮਣੇ ਐਂਬੂਲੈਂਸ ਦੇ ਵਿੱਚ ਇਹਨੂੰ ਪਾ ਦਿੱਤਾ ਗਿਆ ਹੈ। ਸਾਡੇ ਨਾਲ
ਰਾਤ ਨੂੰ ਭਾਈ
112 ਦੇ ਇੰਚਾਰਜ ਜਸਵਿੰਦਰ ਸਿੰਘ ਜੀ ਨੇ।
ਖੜੇ ਪੈਰੀ ਹੋ ਗਿਆ। ਅਸੀਂ ਵੀ ਜਾ ਰਹੇ ਸੀ ਤਿੰਨ ਮੁੰਡੇ।
ਆ ਜਿਹੜੀ ਹਰਿਆਣਾ ਨੰਬਰ ਗੱਡੀ ਆ, ਦੇਖੋ ਤੁਸੀਂ, ਇਹਦੇ ਵਿੱਚੋਂ ਡਰਾਈਵਰ ਇਹਦੇ ਵਿੱਚੋਂ ਕੱਢਿਆ ਨਾ?
ਇਹਦੇ ਵਿੱਚੋਂ ਨਹੀਂ ਭਾਈ, ਅੱਗੇ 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 ਉਹਨਾਂ ਵਿੱਚ ਆਇਆ।
ਆ ਜਿਹੜੀ ਆ ਗੱਡੀ ਆ ਜੀ, ਦੇਖੋ ਤੁਹਾਡਾ ਟਾਟਾ ਦੀ ਆ।
ਅੱਗੇ ਅੱਗੇ ਅੱਗੇ।
ਇਹਨੇ ਖਿੱਚਿਆ।
ਇਹਨਾਂ ਨੇ ਖਿੱਚਿਆ ਬਾਹਰ?
ਇਹਨੇ ਬਾਹਰ ਖਿੱਚਿਆ।
ਇਹਨਾਂ ਨੇ ਵੀ ਖਿੱਚਿਆ, ਪਿਛਲੀ ਗੱਡੀ ਨੇ ਵੀ ਸਾਥ ਦਿੱਤਾ ਭਾਈ।
ਆ PV 10 ਨੰਬਰ ਗੱਡੀ ਆ, ਦੇਖੋ ਤੁਹਾਡੇ ਸਾਹਮਣੇ PV 10 number KA 9683। ਬੜਾ ਜ਼ਬਰਦਸਤ ਹਾਦਸਾ ਜਿਹੜਾ ਹੋਇਆ ਵਾ।
ਇਹ ਆਪਣਾ ਇਹ ਉਹ ਭਾਈ ਰਾਮਗੜ੍ਹ ਪੈਂਦਾ ਇਹ ਏਰੀਆ।
ਕਿਹੜੀ ਕਿਹੜੀ ਗੱਡੀ ਨਾਲ ਹਾਦਸਾ ਹੋਇਆ ਵੀਰੇ?
ਗੱਡੀ ਭੱਜ ਗਈ ਹੈ।
ਗੱਡੀ ਜਿਹੜੀ ਸੀਗੀ ਉਹ ਮੌਕੇ ਤੋਂ ਭੱਜ ਚੁੱਕੀ ਆ, ਜਿਹੜੀ ਇਹ ਹਾਦਸਾ ਕਰਕੇ ਭੱਜ ਚੁੱਕੀ ਆ।
ਭਾਈ ਉਹ ਸਾਨੂੰ ਪਤਾ ਨਹੀਂ, ਕੰਡੇ ਤੋਂ ਪਿੱਛੇ ਮੁੜਦੀ
ਆਹ ਗੱਡੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਹਾਦਸਾ ਹੋਇਆ। ਇਹਦੇ ਵਿੱਚ ਜਿਹੜਾ ਕਲਿੰਡਰ ਸੀਗਾ, ਡਰਾਈਵਰ ਸੇਫ ਆ, ਕਲਿੰਡਰ ਫਸਿਆ ਸੀ। ਲੋਕਾਂ ਦੀ ਮਦਦ ਦੇ ਨਾਲ ਸਾਡੇ ਪਵਨ ਸੱਲਣ ਜੀ ਇੱਥੇ ਬੈਠੇ ਨੇ, ਖੜੇ ਨੇ। ਪਵਨ ਸੱਲਣ ਜੀ ਸਾਡੇ ਪ੍ਰੋਡਿਊਸਰ ਸਾਹਿਬ ਨੇ ਇਹ। ਸਰ, ਕਿੱਦਾਂ ਹੋਇਆ ਹਾਦਸਾ ਇਹ?
ਇਹ ਤਾਂ ਸਰ ਅਸੀਂ ਆ ਰਹੇ ਸੀਗੇ ਤਾਂ ਸਾਨੂੰ ਰਸਤੇ ਦੋ ਭਾਈ ਸਾਡੇ ਸੀਗੇ ਲੱਗੇ ਹੋਏ ਸੀ ਇਹਨਾਂ ਨੂੰ ਕੱਢਣ, ਤੇ ਜਦੋਂ ਤੱਕ ਆਏ ਉਦੋਂ ਤੱਕ ਤਾਂ ਬੰਦਾ ਫਰਾਰ ਸੀ। ਵੀ ਇਹਨਾਂ ਨੇ ਦੱਸਿਆ, ਕਹਿੰਦਾ ਵੀ ਜਿਹੜਾ ਕੰਡੇ ਵਾਲਾ ਉਹ ਵੀ ਭੱਜ ਗਿਆ।
ਜੀ ਜੀ ਜੀ।
ਤੇ ਵੈਸੇ ਇੱਥੇ ਕੈਮਰਾ ਕੁਮਰਾ ਲੱਗਾ, ਪਤਾ ਲੱਗ ਜਾਏਗਾ।
ਜਿਹੜਾ ਕਲਿੰਡਰ ਸੀਗਾ ਉਹ ਸੇਫ ਆ ਸਰ?
ਸੇਫ ਆ, ਬਟ ਉਹਨੂੰ ਮੈਨੂੰ ਲੱਗਦਾ ਵੀ ਇੰਜਰੀ ਹੋ ਗਈ ਆ ਉਹਦਾ ਪੈਰ, ਲੱਤ।
ਮਤਲਬ ਉਹ ਗੱਡੀ ਦੇ ਵਿੱਚ ਫਸਿਆ ਹੋਇਆ ਸੀਗਾ?
ਉਹ ਚੰਗੀ ਤਰ੍ਹਾਂ ਫਸੇ। ਹੁਣ ਸਾਰਾ ਇੱਧਰ ਹੀ ਫੋਨ ਫਾਨ ਕੀਤਾ, ਟਰੱਕ ਵਾਲੇ ਬਾਈ ਨੇ ਮਦਦ ਕੀਤੀ ਫਿਰ।
ਤੁਸੀਂ ਠੀਕ ਹੈ ਸਰ, ਠੀਕ ਹੈ, ਧੰਨਵਾਦ ਬਹੁਤ। ਤੁਸੀਂ ਮੌਕੇ ਤੇ ਮੌਜੂਦ ਸੀ ਭਾਜੀ, ਕਿੱਦਾਂ ਹੋਇਆ ਹਾਦਸਾ?
ਪਹਿਲਾਂ ਸੀਗਾ, ਗੱਡੀ ਚੱਲ ਗਈ ਸੀ, ਜਦੋਂ ਅਸੀਂ ਵਾਪਸ ਇੱਥੇ ਆਏ ਆ।
ਜੀ ਜੀ।
ਉਸ ਟਾਈਮ ਬੰਦਾ ਫਸਿਆ ਸੀ, ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ ਉਦੋਂ।
ਜੀ ਜੀ ਜੀ।
ਹਾਂਜੀ ਭਾਜੀ।
ਠੀਕ ਆ, ਮੁੰਡਾ ਠੀਕ ਆ ਉਹ ਜਿਹੜਾ ਵਿੱਚੋਂ ਕੱਢਿਆ?
ਲੱਤ ਥੋੜੀ ਇੰਜਰ ਹੋਈ ਆ ਭਾਈ ਉਹਦੀ।
ਠੀਕ ਹੈ ਜੀ।
ਵੈਸੇ ਉਹ ਠੀਕ ਆ।
ਅਸੀਂ ਤਿੰਨੇ ਹੀ ਅਸੀਂ ਤਿੰਨੇ ਹੀ ਸੀਗੇ ਭਾਈ।
ਠੀਕ ਹੈ ਜੀ। ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ।
ਮੁੰਡਾ ਵੀ ਨਾਲ ਸੀ ਸਾਡੇ, ਆ ਇੱਕ ਆ ਸੀ, ਅਸੀਂ ਸੀਗੇ ਤਿੰਨੇ ਆ ਰਹੇ ਸੀ।
ਤੁਸੀਂ ਕਿੱਥੋਂ ਆਏ ਹੋ?
ਭਾਈ ਅਸੀਂ ਆਏ ਫਿਲੌਰ ਰਵਿਦਾਸਪੁਰਾ ਮਹੱਲਾ।
ਠੀਕ ਹੈ।
ਅਸੀਂ ਤਾਂ ਆਏ, ਅਸੀਂ ਗਏ ਸੀ ਮਾੜਾ ਸਮਾਨ ਲੈਣ, ਟੈਗ ਦਾ ਕੰਮ ਕਰਦੇ, ਫਾਸਟ ਟੈਗ ਦਾ ਭਾਈ ਅਸੀਂ।
ਠੀਕ ਹੈ ਜੀ।
ਅਸੀਂ ਫਾਸਟ ਟੈਗ ਮਾੜਾ ਬੰਦੇ ਤੋਂ ਲੈਣ ਚੱਲੇ ਸੀ, ਸਾਡਾ ਕਸਟਮਰ ਦਾ ਕੋਈ ਪਰਸਨਲੀ ਸੀਗਾ ਭਾਈ, ਇਸ਼ੂ ਸੀ, ਪਰਸਨਲੀ ਇਸ਼ੂ। ਅਸੀਂ ਕੰਮ ਨੂੰ ਚੱਲੇ ਸੀ, ਅਸੀਂ ਦੇਖਿਆ ਭਾਈ ਨੂੰ ਹੈਲਪ ਦੀ ਲੋੜ ਸੀ, ਅਸੀਂ ਹੈਲਪ ਨੂੰ ਖੜੇ ਤੇ ਹੁਣ ਵੀ ਬਾਕੀ ਅਸੀਂ ਭਾਈ ਉਹਨਾਂ ਨੂੰ ਸੱਦਿਆ।
ਮੈਨੂੰ ਗਾੜੀ ਰੋਕੀ ਸੀ, ਹੈਂ।
ਆ ਭਾਈ ਉਹਨਾਂ ਨੂੰ ਜਿੰਨੇ ਡਰਾਈਵਰ ਮੇਰੇ ਭਰਾ ਸਾਰੇ ਆਪਣੇ ਨਾਲ ਖੜੇ ਭਾਈ।
ਠੀਕ ਆ। ਤੇ ਜਿਹੜੇ ਆਪਣੇ ਲੋਕਲ ਬੰਦੇ ਆ, ਉਹ ਵੀ ਆਪਣੇ ਨਾਲ ਖੜੇ ਆ। ਸਰਦਾਰ ਭਾਈ, ਆਹ ਦੇਖੋ ਜੀ ਨਾਲ, ਇਹ ਵੀ ਆਪਣੇ ਨਾਲ ਖੜੇ ਭਾਈ।
ਇਹ ਗੱਡੀ ਕਿੱਥੋਂ ਆਈ ਹੈ? ਕਿੱਥੋਂ ਆਈ ਗੱਡੀ?
ਗੱਡੀ ਦਾ ਭਾਈ, ਇਹ ਆਹ ਦੇਖੋ ਗੱਡੀ ਨੰਬਰ PB ਆ ਭਾਈ।
ਇਹ ਲੁਧਿਆਣਾ ਨੰਬਰ ਗੱਡੀ ਆ ਜਿਹੜੀ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ, ਇਹਦੇ ਵਿੱਚ ਕਿੱਦਾਂ ਬਹੁਤ ਹੀ ਜਿਹੜਾ ਡਰਾਈਵਰ ਦੇ ਨਾਲ ਕਲੀਨਰ ਸੀਗਾ, ਉਹ ਬੜਾ ਬੁਰਾ ਫਸਿਆ ਹੋਇਆ ਸੀਗਾ, ਜਿਸ ਨੂੰ ਬੜੀ ਜੱਦੋ-ਜਹਿਦ ਨਾਲ ਸਾਰੇ ਦੋਸਤਾਂ ਨੇ ਮਿਲ ਕੇ ਇਹਨੂੰ ਬਾਹਰ ਕੱਢਿਆ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਇਹ ਗੱਡੀ ਹੈ ਜਿਹੜੀ, ਇਹ ਲੋਡਡ ਆ ਜਾਂ ਨਹੀਂ ਲੋਡਡ, ਇਹਦਾ ਬਾਰੇ ਹਜੇ ਜਾਣਕਾਰੀ ਨਹੀਂ, ਬਟ ਇਹ ਲੱਗਦਾ ਲੋਡਡ ਆ। ਤੁਸੀਂ ਦੇਖ ਸਕਦੇ ਹੋ ਨੰਬਰ ਇਹਦਾ। ਪਰ ਹੁਣ ਮਾਹੌਲ ਦੀ ਗੱਲ ਕਰੀਏ ਤਾਂ 112 ਨੰਬਰ ਦੀ ਟੀਮ ਅਤੇ ਲੋਕਾਂ ਦੀ ਮਦਦ ਨਾਲ ਇੰਜਰਡ ਜਿਹੜਾ ਕਲਿੰਡਰ ਸੀਗਾ, ਉਹਨੂੰ ਬਾਹਰ ਕੱਢ ਲਿਆ ਗਿਆ ਤੇ ਫਸਟ ਏਡ ਵਾਸਤੇ ਉਹਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਐਡਮਿਟ ਕਰਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਟ੍ਰੈਫਿਕ ਦੀ ਗੱਲ ਕਰੀਏ ਵੀ ਟ੍ਰੈਫਿਕ ਤਾਂ ਠੀਕ ਹੈ, ਇਹ ਲਿੰਕ ਰੋਡ ਹੋਣ ਕਰਕੇ ਟ੍ਰੈਫਿਕ ਦੀ ਇੰਨੀ ਸਮੱਸਿਆ ਨਹੀਂ ਹੈਗੀ। ਜਿਹੜਾ ਵਿਅਕਤੀ ਇੰਜਰਡ ਸੀਗਾ, ਉਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਰੈਫਰ ਕਰ ਦਿੱਤਾ ਗਿਆ ਆ ਤੇ ਜਿਸ ਗੱਡੀ ਵਿੱਚ ਇਹ ਗੱਡੀ ਵੱਜੀ ਆ, ਉਹ ਬੰਦਾ ਮੌਕੇ ਤੋਂ ਫਰਾਰ ਹੈ ਤੇ ਬਾਕੀ ਜਿਹੜੀ ਪੁਲਿਸ ਆ, ਉਹ CCTV ਕੈਮਰੇ ਦੀ ਫੁਟੇਜ ਨੂੰ ਖੰਗਾਲ ਰਹੀ ਆ। ਬਾਕੀ ਕਾਰਵਾਈ ਜੋ ਹੈ ਉਹ ਸਵੇਰੇ ਪੁਲਿਸ ਵੱਲੋਂ ਕੀਤੀ ਜਾਵੇਗੀ। ਧੰਨਵਾਦ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।